Javed Khan. ਅੱਜ ਮੈਂ ਲੰਘ ਰਿਹਾ ਸੀਗਾ ਭਗਤ ਸਿੰਘ ਚੌਂਕ ਦੇ ਵਿੱਚ, ਤੁਹਾਨੂੰ ਦਿਖਾਣਾ ਚਾਹੁੰਦਾ ਕਿ ਕੱਲ ਇੱਥੇ ਇਹ ਜਿਹੜਾ ਨਗਰ ਨਿਗਮ ਵੱਲੋਂ ਬਣਾਇਆ ਗਿਆ ਆ ਪਿੱਲਰ, ਇਹ ਕੱਲੇ ਹੀ ਵੈਲਡ ਹੋਇਆ ਆ। ਵੈਲਡਿੰਗ ਤੋਂ ਨਾਲ ਵੈਲਡਿੰਗ ਕਰਕੇ ਚਲੇ ਗਏ ਤੇ ਇਹਦਾ ਹਾਲਾਤ ਦੇਖੋ ਕੀ ਹੋਏ ਆ। ਹੁਸ਼ਿਆਰਪੁਰ ਦੀ ਜਨਤਾ ਨੂੰ ਜਾਨ ਮਾਲ ਦਾ ਖਤਰਾ ਆ। ਦੇਖੋ ਜੀ, ਕੱਲੇ ਹੀ ਇਹ ਵੈਲਡ ਹੋਇਆ ਤਾਂ ਅੱਜ ਦੇਖੋ ਤੇ ਕੀ ਹਾਲਾਤ ਹੋਏ ਪਏ ਆ। ਲੋਕਾਂ ਨੂੰ ਇੰਨੀ ਪ੍ਰੋਬਲਮ ਆ ਰਹੀ ਹੈ ਕਿ ਲੰਘਣਾ ਤਾਂ ਦੂਰ ਤੇ ਕਿ ਕਦੀ ਵੀ ਡਿੱਗ ਸਕਦਾ, ਪਰ ਨਗਰ ਨਿਗਮ ਦਾ ਕੋਈ ਕਰਮਚਾਰੀ ਹੱਲੇ ਤੱਕ ਇੱਥੇ ਪਹੁੰਚਿਆ ਨਹੀਂ ਆ। ਇਹ ਦਿਖਾਨਾ ਮੈਂ ਤੁਹਾਨੂੰ, ਇਹ ਦੇਖੋ ਕੀ ਹਾਲਾਤ ਆ, ਜੜੋਂ ਹੀ ਨਿਕਲ ਚੁੱਕਿਆ ਆ। ਇੱਥੇ ਵੈਲਡਿੰਗ ਕੀਤਾ ਪਿਆ ਸੀਗਾ ਵੈਲਡ, ਇਹ ਵੈਲਡ ਕਰਨ ਦੇ ਬਾਵਜੂਦ ਵੀ ਇਹ ਦੇਖੋ ਕੀ ਹਾਲਾਤ ਹੋਏ ਪਏ ਆ। ਨਗਰ ਨਿਗਮ ਹੁਸ਼ਿਆਰਪੁਰ ਦਾ ਬਿਲਕੁਲ ਫੇਲ ਹੋ ਚੁੱਕਿਆ ਆ, ਨਾ ਕੋਈ ਧਿਆਨ ਦਿੰਦਾ ਪਿਆ ਹੁਸ਼ਿਆਰਪੁਰ ਦੀ ਜਨਤਾ ਦੇ ਵਿੱਚ। ਉਹ ਜਿਹੜੇ ਇੱਥੇ ਦੇ ਮੰਤਰੀ ਵੱਡੀ ਵੱਡੀਆਂ ਗੱਲਾਂ ਕਰਦੇ ਆ ਕਿ ਆਪਾਂ ਹੁਸ਼ਿਆਰਪੁਰ ਨੂੰ ਸੁਰੱਖਿਅਤ ਰੱਖਦੇ ਆ। ਇੱਕ ਤਾਂ ਪਹਿਲਾਂ ਦੇਸ਼ ਦਾ ਝੰਡਾ ਲਾਇਆ ਸੀਗਾ, ਉਹ ਵੀ ਦੇਖੋ ਝੰਡਾ ਹੈ ਨਹੀਂ ਆ। ਦੂਸਰਾ ਦੇਖੋ ਪਿੱਲਰ ਲਾਇਆ ਪਿਆ ਜਿਹੜਾ ਦੇ ਨਾਲ ਲੋਕਾਂ ਦੀ ਜਾਨ ਨੂੰ ਖਤਰਾ ਆ। ਇਹ ਹੱਲੇ ਤੱਕ ਦੇਖੋ ਨਗਰ ਨਿਗਮ ਦਾ ਕੋਈ ਕਰਮਚਾਰੀ ਨਹੀਂ ਪਹੁੰਚਿਆ। ਮੇਰੀ ਅਪੀਲ ਹੈ ਮਾਨਯੋਗ ਡੀਸੀ ਸਾਹਿਬ ਨੂੰ ਕਿ ਜਲਦ ਤੋਂ ਜਲਦ ਪ੍ਰਸ਼ਾਸਨ ਵੱਲੋਂ ਜਲਦੀ ਜਲਦੀ ਕਰਵਾਇਆ ਜਾਵੇ, ਨਹੀਂ ਤਾਂ ਕਿਸੇ ਦੇ ਨਾਲ ਦੁਰਘਟਨਾ ਹੋ ਸਕਦੀ ਆ।
ਜਿਸ ਹਿਸਾਬ ਨਾਲ ਸਰ ਕੱਲ ਇਹਨਾਂ ਨੇ ਰਿਪੇਅਰ ਵੀ ਕੀਤੀ ਸੀ, ਕੱਲ ਜੀਸੀਬੀ ਵੱਡੀ ਆਈ ਸੀਗੀ, ਉਹਨੇ ਰਿਪੇਅਰ ਵੀ ਕੀਤੀ ਹੈ ਤੇ ਰਾਤੋਂ ਰਾਤ ਜਿਹੜਾ ਸਵੇਰ ਤੱਕ ਡਿੱਗ ਜਾਣਾ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਤਾਂ ਜੀ ਬਹੁਤ ਮਾੜੀ ਗੱਲ ਹੈ, ਲੋਕਾਂ ਦੀ ਜਾਨ ਦੇ ਨਾਲ ਖਤਰਾ ਆ। ਇਹ ਮਤਲਬ ਲੋਕਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਸਾਜ਼ਿਸ਼ ਕੀਤੀ ਜਾ ਰਹੀ ਆ। ਜੇਕਰ ਇਹ ਵੈਲਡ ਹੋਇਆ ਸੀ ਤਾਂ ਫੇਰ ਕਿੱਦਾਂ ਟੁੱਟ ਗਿਆ? ਨਗਰ ਨਿਗਮ ਇੰਨੇ ਇੰਨੇ ਟੈਕਸ ਲੈਂਦੀ ਆ ਲੋਕਾਂ ਨੂੰ ਸੁਰੱਖਿਅਤ ਦੇਣ ਲਈ, ਪਰ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕਰ ਰਹੇ ਆ। ਹੁਣ ਦੇਖੋ ਪੂਰੀ ਪਬਲਿਕ ਜਾ ਰਹੀ ਹੈ, ਤੁਸੀਂ ਦਿਖਾ ਸਕਦੇ ਇੱਧਰ, ਤਾਂ ਲੋਕਾਂ ਦੇ ਉੱਤੇ ਕਦੀ ਵੀ ਡਿੱਗ ਸਕਦਾ ਪਿੱਲਰ। ਇਹਦੀ ਜ਼ਿੰਮੇਵਾਰੀ ਕੌਣ ਹੈ, ਕਿਹਦੀ ਆ? ਇਹ ਮੰਤਰੀ ਜੀ ਦੀ ਜ਼ਿੰਮੇਵਾਰੀ ਆ ਔਰ ਨਗਰ ਨਿਗਮ ਦੇ ਜਿਹੜੇ ਮੇਅਰ ਆ ਉਹਨਾਂ ਦੀ ਜ਼ਿੰਮੇਵਾਰੀ ਆ। ਜਲਦ ਤੋਂ ਜਲਦ ਇਹ ਜੇ ਨਾ ਕਰਾਇਆ ਗਿਆ ਤਾਂ ਸ਼ਿਵ ਸੈਨਾ ਵਿਰੋਧ ਕਰੇਗੀ ਇਹਨਾਂ ਦਾ। ਜੈ ਹਿੰਦ। ਯਾਰ ਹੈ ਤਾਂ ਬਿਲਕੁਲ।
ਹਾਂਜੀ ਸਰ, ਇੱਕ ਭਗਤ ਸਿੰਘ ਚੌਂਕ ਦੇ ਵਿੱਚ ਇੱਕ ਬੈਰੀਅਰ ਲੱਗਾ ਸੀਗਾ, ਜਿਸ ਨੂੰ ਕੱਲ੍ਹ ਹੀ ਨਗਰ ਨਿਗਮ ਵੱਲੋਂ ਰਿਪੇਅਰ ਕੀਤਾ ਗਿਆ ਸੀ, ਬਟ ਉਹ ਮਾਰਨਿੰਗ ਦਾ ਡਿੱਗ ਗਿਰ ਗਿਆ ਵਾ ਤੇ ਹਾਲੇ ਤੱਕ ਜਿਹੜੇ ਮੁਲਾਜ਼ਮ ਪਹੁੰਚੇ ਨਹੀਂ ਮੌਕੇ ਤੇ। ਕੀ ਕਹਿਣਾ ਚਾਹੋਗੇ ਇਸ ਬਾਰੇ?
ਸਾਡੇ ਵੀ ਧਿਆਨ 'ਚੋਂ ਆਇਆ ਹੈਗਾ, ਰਾਤ ਨੂੰ ਮਾਈਟ ਵੀ ਕਿਸੇ ਵੱਡੇ ਟਰਾਲੇ ਨੇ ਜਾਂ ਗੱਡੀ ਨੇ ਉਹਨੂੰ ਹਿੱਟ ਕਰਕੇ ਡੈਮੇਜ ਕੀਤਾ ਹੈਗਾ। ਅਸੀਂ ਟ੍ਰੈਫਿਕ ਇੰਚਾਰਜ ਦੇ ਨਾਲ ਵੀ ਇਨ ਟੱਚ ਹੈਗੇ ਆ ਔਰ ਜਿਹੜੇ ਸ਼ਹਿਰ ਦੇ ਵਿੱਚ CCTV ਲੱਗੇ ਹੋਏ ਹੈਗੇ ਆ, ਉਹ ਵੀ ਅਸੀਂ ਰਿਪੋਰਟ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਆ ਜਾਵੇ, ਇੱਕ ਤਾਂ ਗੱਡੀ ਡਿਟੈਕਟ ਹੋਵੇ ਵੀ ਕਿਹਨੇ ਇਹ ਡੈਮੇਜ ਕੀਤਾ ਹੈਗਾ। ਤਾਂ ਟੀਮਾਂ ਨੂੰ ਅਸੀਂ ਇੰਸਟਰਕਸ਼ਨ ਦੇ ਦਿੱਤੀ ਹੈਗੀ ਇੰਜੀਨੀਅਰਿੰਗ ਬ੍ਰਾਂਚ ਨੂੰ, ਵੈਰੀ ਸ਼ਾਰਟਲੀ ਉਹਨੂੰ ਰਿਮੂਵ ਕਰ ਦਿੰਦੇ ਤਾਂ ਕਿ ਕੋਈ ਉੱਥੇ ਕੋਈ ਹੋਰ ਕੋਈ ਘਟਨਾ ਨਾ ਘਟ ਸਕੇ।
ਕਿਉਂਕਿ ਜਿਸ ਹਿਸਾਬ ਨਾਲ ਸਰ ਬੈਰੀਗੇਟ ਡਿੱਗਿਆ ਆ, ਰੱਬ ਨਾ ਕਰੇ ਕਿ ਉਹ ਜਾਨੀ ਨੁਕਸਾਨ ਵੀ ਹੋ ਸਕਦਾ ਵਾ।
ਬੜੇ ਜ਼ੋਰ ਨਾਲ ਉਹਨੂੰ ਡੈਮੇਜ ਕੀਤਾ ਹੈ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ।
ਤੇ ਕੀ ਕਾਰਨ ਮੰਨਦੇ ਹੋ ਕਿ ਇਸ ਤਰ੍ਹਾਂ ਦਾ ਬਾਰ-ਬਾਰ ਉਸ ਬੈਰੀਅਰ ਦਾ ਡਿੱਗ ਜਾਣਾ ਜਾਂ ਰਿਪੇਅਰ ਕਰਨਾ?
ਇਹ ਜਿਹੜੇ ਵੱਡੇ ਟਰਾਲੇ ਜਾਂ ਵੱਡੀਆਂ ਗੱਡੀਆਂ ਵਾਲੇ ਜਿਹੜੇ ਹੈਗੇ ਆ, ਉਹ ਰਾਤ ਨੂੰ ਸ਼ਾਰਟ ਰੂਟ ਕਰਕੇ ਇੱਧਰੋਂ ਦੀ ਸ਼ਹਿਰ ਦੇ ਵਿੱਚੋਂ ਦੀ ਗੱਡੀਆਂ ਕੱਢਦੇ ਆ।
ਠੀਕ ਹੈ
ਤੋ ਅਸੀਂ ਅੱਜ ਕੋਸ਼ਿਸ਼ ਕਰਕੇ ਕਮਿਸ਼ਨਰ ਮੈਡਮ ਵੱਲੋਂ ਇੱਕ ਟ੍ਰੈਫਿਕ ਇੰਚਾਰਜ ਨੂੰ ਵੀ ਲੈਟਰ ਕਢਵਾ ਰਹੇ ਹਾਂ ਔਰ ਕੰਸਰਨਡ ਪੁਲਿਸ ਸਟੇਸ਼ਨਸ ਨੂੰ ਵੀ ਲਿਖ ਰਹੇ ਹਾਂ ਵੀ ਕੋਈ ਵੀ ਇੱਦਾਂ ਦੀ ਜਿਹੜੀ ਗੱਡੀ ਕੋਈ ਡੈਮੇਜ ਕਰਦੀ ਆ, ਉਹ ਨਿਗਮ ਦਾ ਜਿਹੜਾ ਘਾਟਾ ਹੁੰਦਾ, ਨਿਗਮ ਦਾ ਨੁਕਸਾਨ ਹੁੰਦਾ, ਉਹ ਵੀ ਪੂਰਾ ਕੀਤਾ ਜਾਇਆ ਕਰੇ।
ਜੀ।
Thank you.